ਸ਼ਹੀਦ ਜਨਰਲ ਬਿਕਰਮ ਸਿੰਘ ਜੀ ਦੇ ਬਰਸੀ ਦੇ ਮੌਕੇ ਵੱਖ ਵੱਖ ਸ਼ਖਸੀਅਤਾਂ ਨੇ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ। ਆਓ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਨਾਲ।
ਆਰਮੀ ਵਿੱਚ ਹੁੰਦਾ ਹੋਇਆ ਚੱਪਾ ਚੱਪਾ ਉਸ ਜਗ੍ਹਾ ਦਾ ਦੇਖ ਲਿਆ ਜਿੱਥੇ ਜਨਰਲ ਬਿਕਰਮ ਸਿੰਘ ਨੇ ਉਹ ਕੰਮ ਕੀਤੇ ਆ ਵੀ ਜਿਹੜਾ ਚਾਈਨਾ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਲਦਾਖ ਦੇ ਵਿੱਚ। ਨਹੀਂ ਤਾਂ ਅੱਜ ਚਾਈਨਾ ਲੇਹ, ਕਾਰਗਿਲ, ਉਰੇ ਚਸ਼ੂਲ ਏਰੀਆ ਸਾਰਾ ਹੀ ਦੱਬ ਲਿਆ ਸੀਗਾ। ਜਨਰਲ ਬਿਕਰਮ ਸਿੰਘ ਨੇ ਆਪਣੇ ਹੈਲੀਕਾਪਟਰ ਦੇ ਨਾਲ ਗੰਨਾਂ ਲਿਜਾ ਲਿਜਾ ਕੇ ਪਹਾੜਾਂ ਦੇ ਉੱਪਰ ਰੱਖੀਆਂ, ਉੱਥੋਂ ਫਾਇਰ ਕਰ ਕਰਕੇ ਚਾਈਨਾ ਨੂੰ ਪਿੱਛੇ ਨੂੰ ਭਜਾਇਆ। ਜਿਹੜਾ ਦਮ ਚੌਕ ਦਾ ਏਰੀਆ ਹੈ ਔਰ ਚਸ਼ੂਲ ਦਾ ਏਰੀਆ ਹੈ, ਉੱਥੋਂ ਸਿਰਫ ਸਾਡੇ ਜਿਹੜੀ ਸ਼ਹੀਦੀ ਸਮਾਰਕ ਹੈ ਉਹ ਤੋਂ ਟੋਟਲ ਇੱਕ ਕਿਲੋਮੀਟਰ ਚਾਈਨਾ ਨੂੰ ਪਿੱਛੇ ਤੱਕ ਧੱਕਦੇ ਹੋਏ ਲੈ ਗਏ, ਜਿੱਥੇ ਕੋਈ ਚਾਲੀ ਤੋਂ ਪੰਜਾਹ ਸ਼ਹੀਦੀਆਂ ਪ੍ਰਾਪਤ ਉੱਥੇ ਬੁੱਤ ਲੱਗੇ ਹੋਏ ਨੇ। ਔਰ ਜਿੱਥੇ ਇਹਨਾਂ ਦੀ ਸ਼ਹੀਦੀ ਹੋਈ ਹੈ ਆਪਣਾ ਪੁੰਛ ਦੇ ਵਿੱਚ, ਉੱਥੇ ਅੱਜ ਦੇ ਦਿਨ ਬਾਈ ਨਵੰਬਰ ਨੂੰ ਜਨਰਲ ਬਿਕਰਮ ਮੇਲਾ ਲੱਗਦਾ ਆ, ਜੋ ਕਿ ਹਰ ਸਾਲ ਲੱਗਦਾ ਹੈ। ਇਹਨਾਂ ਨੂੰ ਅੱਜ ਕੋਈ ਘੱਟ ਤੋਂ ਘੱਟ ਵੀ ਚਾਲੀ ਪੰਜਾਹ ਸਾਲ ਹੋ ਗਏ ਨੇ ਜਿਹੜੇ ਇਹਨਾਂ ਨੂੰ ਸ਼ਹੀਦ ਹੋਇਆਂ ਨੂੰ, ਪਰ ਪਿੰਡ ਸਿਆਣੇ ਦੇ ਵਿੱਚ ਆਹ ਕੋਈ ਪੰਜ ਕੁ ਸਾਲ ਤੋਂ ਸੱਤ ਸਾਲ ਦੇ ਵਿੱਚ ਇਹਨਾਂ ਦਾ ਬੁੱਤ ਲਗਾਇਆ ਗਿਆ ਆ। ਤੇ ਇਹਨਾਂ ਦੀ ਕੋਈ ਵੀ ਦੂਜੀ ਨਹੀਂ ਸੀ ਪਹਿਲਾਂ ਯਾਦਗਾਰ ਬਣਾਈ ਹੋਈ। ਬਾਹਮਾ ਤੋਂ ਆ ਕੇ ਉਹਨਾਂ ਦੇ ਨਾਨਕੇ ਪਿੰਡ ਨੇ ਆ ਕੇ ਇਹਨਾਂ ਦੀ ਆਹ ਯਾਦਗਾਰ ਬਣਾਈ। ਅਸੀਂ ਅੱਜ ਪ੍ਰਸ਼ਾਸਨ ਨੂੰ ਵੀ ਉਮੀਦ ਕਰਦੇ ਸੀਗੇ ਕਿ ਅਸੀਂ ਕਿਸੇ ਪ੍ਰਸ਼ਾਸਨ ਨੂੰ ਹਰ ਸਾਲ ਤਿੰਨ ਸਾਲ ਹੋ ਗਏ ਸੱਦਦਿਆਂ ਨੂੰ ਤੇ ਉਹਨਾਂ ਨੂੰ ਦੱਸਿਆ ਵੀ ਇੱਟਾਂ ਇੰਟਰਲੋਕ ਦੁਬਾਰਾ ਪੱਟ ਕੇ ਲਗਾਉਣਾ ਹੈ, ਕੰਧ ਡਿੱਗਣੇ ਵਾਲੀ ਹੈ, ਮੋਹਰੇ ਇੰਟਰਲੋਕ ਜਿਹੜਾ ਹੈ ਉਹ ਖਰਾਬ ਹੋ ਚੁੱਕਾ ਹੈ। ਜਲਾਲਪੁਰ ਸਾਹਿਬ ਨੂੰ ਵੀ ਦੱਸਿਆ ਤੇ ਐਮਐਲਏ ਸਾਹਿਬ ਨੂੰ ਵੀ ਦੱਸਿਆ। ਹਰ ਸਾਲ ਉਹ ਵਾਅਦਾ ਕਰਕੇ ਚਲੇ ਜਾਂਦੇ ਆ, ਪਰ ਕੰਮ ਕੋਈ ਨਹੀਂ ਕਰਦੇ ਇੱਥੇ ਸਮਾਗਮ ਦੇ ਬਾਰੇ।
ਸ਼ਹੀਦ ਹੁੰਦੇ ਨਾ ਜੀ, ਨਾ ਉਹਨਾਂ ਦਾ ਕੋਈ ਪਿੰਡ ਹੁੰਦਾ, ਨਾ ਸ਼ਹਿਰ ਹੁੰਦਾ, ਉਹ ਪੂਰੇ ਦੇਸ਼ ਦੇ ਤੇ ਪੂਰੇ ਲੋਕਾਂ ਦੇ ਸ਼ਹੀਦ ਹੁੰਦੇ। ਦੁੱਖ ਦੀ ਗੱਲ ਇਹ ਆ, ਜੋ ਰਾਣਾ ਜੀ ਨੇ ਕਿਹਾ, ਜੋ ਡਾਕਟਰ ਸਾਹਿਬ ਨੇ ਕਿਹਾ, ਵੈਸੇ ਜ਼ਿੰਮੇਵਾਰੀ ਤਾਂ ਬਣਦੀ ਹੈ ਉਹਨਾਂ ਲੋਕਾਂ ਦੀ, ਜਿਹੜੇ ਲੋਕ ਇਹਨਾਂ ਦਾ ਨਾਂ ਲੈ ਕੇ, ਇਹਨਾਂ ਦਾ ਇਤਿਹਾਸ ਦੱਸ ਕੇ ਲੋਕਾਂ ਨੂੰ ਵੋਟਾਂ ਲੈ ਕੇ ਹਾਕਮ ਬਣਦੇ ਆ। ਜਿਹੜੀ ਕਿ- ਜਨਰਲ ਬਿਕਰਮ ਸਿੰਘ ਦੀ ਗੱਲ ਆ, ਇਹ ਬਹੁਤ ਵੱਡੀ ਸ਼ਖਸੀਅਤ ਹੋਏ ਆ, ਜਿਨ੍ਹਾਂ ਨੇ ਦੇਸ਼ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ। ਪਰ ਪ੍ਰਸ਼ਾਸਨ ਜਿਹੜਾ ਆ ਸਾਡੇ ਬਲਾਚੌਰ ਦਾ ਜਾਂ ਜ਼ਿਲ੍ਹੇ ਦਾ, ਜਿਨ੍ਹਾਂ ਨੂੰ ਇਹ ਪਤਾ ਆ ਵੀ ਜਨਰਲ ਬਿਕਰਮ ਸਿੰਘ ਜਿਹੜਾ ਆ ਉਹ ਸਿਆਣੇ ਤੋਂ ਹੋਇਆ, ਜਨਮ ਤਾਂ ਬੰਗਿਆਂ 'ਚ ਹੋਇਆ, ਕਿਆ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਬੁੱਤ ਲਾਇਆ ਗਿਆ, ਇਹਨਾਂ ਲੋਕਾਂ ਨੇ ਜਿਹੜੇ ਆ ਖੜੇ ਆ ਸਾਥੀ, ਘੁੰਮਣ ਜੀ ਖੜੇ ਆ, ਸੋਜਵਾਲ ਜੀ ਖੜੇ ਆ, ਤੂਰ ਸਾਹਿਬ ਖੜੇ ਆ, ਰਾਣਾ ਜੀ ਖੜੇ ਆ, ਇਹਨਾਂ ਨੇ ਬੜੀ ਮਿਹਨਤ ਕੀਤੀ। ਹਰਦੀਪ ਜੀ ਹਰ ਸਾਲ ਸੁਨੇਹੇ ਲਾਉਂਦੇ ਆ। ਮੈਂ ਸਮਝਦਾ ਆ ਵੀ ਲੋਕਾਂ ਨੂੰ ਜਦੋਂ ਹੋਰ ਕੋਈ ਕੰਮ ਹੁੰਦਾ ਹੈ, ਵੀ ਨੱਠੇ ਫਿਰਦੇ ਆ ਨਾ, ਛੱਬੀ ਜਨਵਰੀ ਆਉਂਦੀ ਆ, ਪੰਦਰਾਂ ਅਗਸਤ ਆਉਂਦੀ ਆ, ਇਹਨਾਂ ਨੇ ਮਾੜਾ ਮੋਟਾ ਕੁਝ ਜਿਹੜੇ ਉਹਨਾਂ ਨੇ ਇਹ ਸਿਫਾਰਸ਼ਾਂ ਪਾ ਕੇ ਨਾਂ ਨੂੰ ਦਰਜ ਕਰਾਏ ਹੁੰਦੇ ਆ, ਇਹ ਸੁਤੰਤਰਤਾ ਸੰਗਰਾਮੀ ਆ, ਉਹਨਾਂ ਨੂੰ ਸਨਮਾਨਿਤ ਵੀ ਕਰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾਉਂਦੇ ਆ। ਜਿਸ ਵਿਅਕਤੀ ਨੇ ਇੰਨੀ ਵੱਡੀ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦੇ ਦਿੱਤੀ ਦੇਸ਼ ਦੀ ਖਾਤਰ, ਕਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ? ਆਹ ਗੱਲ ਵੀ ਸਹੀ ਆ ਵੀ ਮੈਂ ਲਗਾਤਾਰ ਦਸ ਪੰਦਰਾਂ ਸਾਲ ਤੋਂ ਆ ਰਿਹਾ ਇੱਥੇ। ਇਹਦੀ ਸਫਾਈ ਦਾ ਕੰਮ, ਜਿੰਨੀ ਵੀ ਜ਼ਿੰਮੇਵਾਰੀ ਹੈ, ਮੇਨਟੇਨੈਂਸ ਦਾ ਕੰਮ ਜਿਹੜਾ ਆ, ਇਹ ਕਮੇਟੀ ਕਰਵਾ ਰਹੀ। ਮੇਰੇ ਦੇਖਦਿਆਂ ਦੇਖਦਿਆਂ ਇੱਥੇ ਕਈ ਐਮਐਲਏ ਵੀ ਆ ਲਏ, ਚੇਅਰਪਰਸਨ ਵੀ ਆ ਲਏ, ਚੇਅਰਮੈਨ ਵੀ ਆ ਲਏ, ਇੱਥੇ ਦੇ ਅਧਿਕਾਰੀ ਵੀ ਆ ਲਏ। ਉਹਨਾਂ ਨੇ ਸਿਰਫ ਲਾਰੇ ਲਾਏ ਆ। ਕੰਧਾਂ ਵੀ ਉੱਥੇ ਖੜੀਆਂ, ਸਫਾਈ ਦਾ ਬੰਦੋਬਸਤ ਉਹ ਵੀ ਉੱਥੇ ਖੜਾ ਆ। ਕੋਈ ਵੀ ਕੰਮ ਜਿਹੜਾ ਆ ਕਮੇਟੀ ਨੂੰ ਕਰਨਾ ਪੈਂਦਾ ਆ, ਪ੍ਰਸ਼ਾਸਨ ਨੇ ਆਪਣਾ ਪੱਲਾ ਝਾੜ ਲਿਆ। ਮੈਂ ਬੇਨਤੀ ਕਰਨੀ ਆ ਸਰਕਾਰਾਂ ਨੂੰ, ਤੁਹਾਡੇ ਪਰਿਵਾਰਾਂ ਨੇ ਜਾਂ ਤੁਸੀਂ ਜਿਹੜੇ ਇਸ ਵੇਲੇ ਦੇਸ਼ 'ਤੇ ਰਾਜ ਕਰ ਰਹੇ ਆ ਜਾਂ ਸਾਡੀ ਸਟੇਟ ਤੇ ਰਾਜ ਕਰ ਰਹੇ ਆ, ਉਹਨਾਂ ਦੇ ਪਰਿਵਾਰ ਦੀ ਕੋਈ ਕੁਰਬਾਨੀ ਨਹੀਂ ਹੈ। ਨਾ ਕੁਰਬਾਨੀ ਪਰਿਵਾਰ ਨੇ ਕੀਤੀ ਤੇ ਨਾ ਉਹ ਕਰ ਰਹੇ ਆ। ਸਿਰਫ ਇੱਕੋ ਕੰਮ ਕਰ ਰਹੇ ਆ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਸ ਦੇਸ਼ ਤੇ ਉਹ ਰੋਜ਼ ਰਾਜ ਕਰਦੇ, ਜਿਸ ਦੇਸ਼ ਦੇ ਉੱਤੇ ਲੋਕ ਜਾਂ ਜਿਸ ਸੂਬੇ ਤੇ ਰਾਜ ਕਰਦੇ ਆ, ਉਹਨਾਂ ਸ਼ਹੀਦਾਂ ਨੂੰ ਸਿਰਫ ਅਣਗੌਲਿਆ ਕਰਦੇ ਆ, ਉਹਨਾਂ ਦਾ ਨਾਂ ਲੈ ਕੇ ਰਾਜ ਪ੍ਰਾਪਤ ਕਰਦੇ ਤੇ ਬਾਅਦ ਵਿੱਚ ਉਹਨਾਂ ਦੀ ਕੋਈ ਗੱਲ ਨਹੀਂ ਕਰਦੇ। ਮੈਂ ਕੋਈ ਬੇਨਤੀ ਕਰਨੀ ਆ ਕਮੇਟੀ ਵਾਲਿਆਂ ਨੂੰ ਵੀ ਭਾਈ ਤੁਹਾਨੂੰ ਸ਼ਾਬਾਸ਼ ਹੈਗੀ ਆ, ਚਾਹੇ ਕਾਹਮੇ ਤੋਂ ਆ ਰਹੇ ਆ, ਚਾਹੇ ਤੁਸੀਂ ਸਾਥੀ ਬਲਾਚੌਰ ਦੇ ਆ, ਤੁਹਾਡਾ ਨਾਂ ਵੀ ਇਤਿਹਾਸ 'ਚ ਦਰਜ ਹੋਏਗਾ ਕਿ ਤੁਸੀਂ ਕਿਸੇ ਸ਼ਹੀਦ ਨੂੰ ਚੇਤੇ ਰੱਖਿਆ। ਇੰਨੇ ਬਹੁਤ।
ਚੈਨਲ ਵਾਲਿਆਂ ਦਾ ਧੰਨਵਾਦ ਜੋ ਸਾਡੀ ਗੱਲਬਾਤ ਤੁਸੀਂ ਦੁਨੀਆ ਤੱਕ ਪਹੁੰਚਾਉਣੀ ਹੈ। ਅੱਜ ਆਪਾਂ ਉਸ ਸ਼ਹੀਦ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੇ ਸੰਨ ਉੱਨੀ ਸੌ ਤਰੇਹਠ ਦੇ ਵਿੱਚ ਜੰਮੂ ਕਸ਼ਮੀਰ ਦੀ ਬਹੁਤ ਵੱਡੀ ਕੁਰਬਾਨੀ ਦਿੱਤੀ। ਅਗਰ ਇਹ ਇਨਸਾਨ ਜੰਮੂ ਕਸ਼ਮੀਰ ਦੀ ਰਾਖੀ ਨਾ ਕਰਦੇ ਤਾਂ ਸ਼ਾਇਦ ਜੰਮੂ ਕਸ਼ਮੀਰ ਸਾਡੇ ਭਾਰਤ ਦਾ ਅੰਗ ਨਾ ਹੁੰਦਾ, ਕਿਉਂਕਿ ਉੱਥੇ ਹੀ ਜਾਂਦੇ ਹੁੰਦੇ ਆਪਾਂ ਵਿਸ਼ਵਕਰਮਾ ਬੁੱਤ ਦੇ ਉੱਤੇ, ਉੱਥੇ ਲੋਕਾਂ ਨੇ ਘਰਾਂ ਦੇ ਵਿੱਚ ਬਲਕਿ ਦੁਕਾਨਾਂ ਦੇ ਵਿੱਚ ਇਹਨਾਂ ਦੀ ਤਸਵੀਰ ਜਿਵੇਂ ਆਪਾਂ ਗੁਰੂਆਂ ਦੀ ਲਗਾਉਂਦੇ ਹਾਂ, ਇਸ ਤਰ੍ਹਾਂ ਲਗਾਈ ਹੈ, ਇਸ ਤਰ੍ਹਾਂ ਇਹਨੂੰ ਪੂਜਦੇ ਹਾਂ। ਬਹੁਤ ਵੱਡੀ ਕੁਰਬਾਨੀ ਹੈ। ਸ਼ਾਮ ਵੀ ਆਪਾਂ ਇਹਨਾਂ ਨੂੰ ਭੁੱਲੇ ਨਹੀਂ। ਦੇਖੋ, ਅਸੀਂ ਵੀਹ ਸਾਲ ਲਗਭਗ ਆਪਣੀ ਮਿਹਨਤ ਇਹਨਾਂ ਦੇ ਨਾਂ 'ਤੇ ਟੂਰਨਾਮੈਂਟ ਕਰਾਇਆ। ਸਕੂਲ ਦਾ ਨਾਂ ਜੋ ਸਾਡੇ ਖਾਲਸਾ ਸਕੂਲ ਆ, ਉਹਦਾ ਉਹਦਾ ਨਾਮ ਹੀ ਇਹਨਾਂ ਨਾਂ 'ਤੇ ਕਰਵਾਇਆ ਸੀ। ਹਸਪਤਾਲ ਦਾ ਨਾਮ ਇਹਨਾਂ ਦੇ ਨਾਂ ਦੇ ਉੱਤੇ ਹੈ। ਮੈਂ ਤਾਂ ਇੱਕ ਬੇਨਤੀ ਕਰਾਂਗਾ ਆਪਣੇ ਪਿੰਡ ਵਾਸੀ ਸਿਆਣੇ ਵਾਲਿਆਂ ਨੂੰ, ਉਹ ਸਾਨੂੰ ਪੂਰਨ ਸਹਿਯੋਗ ਦੇਣ ਤਾਂ ਕਿ ਅਸੀਂ ਜੋ ਇਹਨਾਂ ਦਾ ਸ਼ਹੀਦੀ ਦਿਹਾੜਾ ਹੈ ਜਾਂ ਜਨਮ ਦਿਹਾੜਾ ਹੈ, ਉਹ ਹੋਰ ਵਧੀਆ ਤਰੀਕੇ ਨਾਲ ਮਨਾ ਸਕੀਏ। ਸੋ ਇੱਕ ਵਾਰ ਫਿਰ ਜਿੰਨੇ ਸਾਡੇ ਸਾਥੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ਹੀਦਾਂ ਦੀ ਯਾਦ ਬਣਾ ਦੇਣਾ ਹੋਰ ਗੱਲ ਹੁੰਦੀ ਹੈ, ਉਸ ਯਾਦ ਨੂੰ ਸਾਂਭ ਕੇ ਰੱਖਣਾ ਹੋਰ ਗੱਲ ਹੁੰਦੀ ਹੈ। ਇਹ ਯਾਦਾਂ ਯਾਦਗਾਰਾਂ ਜਾਣੇ ਅਣਜਾਣੇ 'ਚ ਬਣਾਈਆਂ ਜਾਂਦੀਆਂ, ਪਰ ਇਹਨਾਂ ਦਾ ਮਕਸਦ ਬਹੁਤ ਵੱਡਾ ਹੁੰਦਾ ਹੈ। ਇੱਕ ਕਿਸਾਨ ਦਾ ਪੁੱਤ ਨੇ ਲੈਫਟੀਨੈਂਟ ਜਨਰਲ ਬਣ ਜਾਣਾ, ਉਹਨਾਂ ਦਾ ਫਿਰ ਤਰੇਹਠ 'ਚ ਸ਼ਹੀਦੀ ਹੋ ਜਾਣੀ, ਇੱਕ ਬੁਝਾਰਤ ਜਿਹੀ ਬਣ ਜਾਂਦੀ ਹੈ। ਜੇ ਇੱਕ ਯਾਦਗਾਰ ਹੋਏਗੀ, ਯਾਦਗਾਰ ਹਮੇਸ਼ਾ ਯਾਦ ਦਿਲਾਉਂਦੀ ਰਹੇਗੀ ਵੀ ਇਹ ਕਿਉਂ ਇਸ ਤਰ੍ਹਾਂ ਹੋਇਆ, ਕੌਣ ਸੀਗੀਆਂ ਉਹ ਸ਼ਕਤੀਆਂ ਜਿਨ੍ਹਾਂ ਕਰਕੇ ਸਾਡਾ ਇੱਕ ਐਡਾ ਕਿਸਾਨ ਦਾ ਪੁੱਤ ਜਿਹੜਾ ਜਨਰਲ ਦੀ ਪਦਵੀ ਤੇ ਪੁੱਜਿਆ, ਉਹ ਉਸ ਨੂੰ ਸ਼ਹੀਦ ਕਿਵੇਂ ਕਰ ਦਿੱਤਾ। ਸੋ ਇਹ ਯਾਦਗਾਰਾਂ ਦਾ ਬੜਾ ਵੱਡਾ ਅਸੀਂ ਸਮਝਦੇ ਮਹੱਤਵ ਹੈ।
ਆਪਣੇ ਸੁਭਾਸ਼ ਚੰਦਰ ਬੋਸ ਜੀ, ਉਹ ਵੀ ਇਸ ਤਰ੍ਹਾਂ ਹੀ ਜਹਾਜ਼ ਦੇ ਸਫ਼ਰ 'ਚ ਗੁੰਮ ਹੋ ਗਏ। ਕਹਾਣੀ ਅੱਜ ਤੱਕ ਨਹੀਂ ਸਾਹਮਣੇ ਆਈ ਵੀ ਉਹ ਕਿਹੜੀਆਂ ਸ਼ਕਤੀਆਂ ਸੀਗੀਆਂ ਜਿਨ੍ਹਾਂ ਨੇ ਇਹਨਾਂ ਸਾਡੇ ਐਡੇ ਯੋਧੇ ਬੰਦਿਆਂ ਨੂੰ ਜਿਹੜਾ ਹੈ ਇਸ ਦੁਨੀਆ ਤੋਂ ਭੇਜ ਦਿੱਤਾ ਤੇ ਲੋਕਾਂ ਨੂੰ ਇੱਕ ਬੜੇ, ਜੇ ਅੱਜ ਸੁਭਾਸ਼ ਜੀ ਹੁੰਦੇ ਜਾਂ ਜਨਰਲ ਬਿਕਰਮ ਸਿੰਘ ਜੀ ਹੁੰਦੇ ਤਾਂ ਬੜੀ ਵੱਡੀ ਹੋਰ ਤਰ੍ਹਾਂ ਦੀ ਕਹਾਣੀ ਹੋਣੀ ਸੀਗੀ ਦੇਸ਼ ਦੀ। ਤੇ ਉਹ ਕਹਾਣੀ ਕਿਵੇਂ ਵਿਗੜੀ ਹੈ, ਉਹਨੂੰ ਸਾਰੇ ਲੋਕਾਂ ਨੂੰ ਜਿਹੜਾ ਹੈ ਯਾਦਗਾਰਾਂ ਬਣਾ ਕੇ ਇੱਥੇ ਯਾਦ ਹਮੇਸ਼ਾ ਆਉਂਦੀ ਰਹਿਣੀ ਹੈ ਵੀ ਇਹ ਸਾਡੀ ਇਹ ਕਹਾਣੀ ਖਤਮ ਕਿਵੇਂ ਹੋਈ ਹੈ। ਇਹ ਹਮੇਸ਼ਾ ਹੀ ਅਸੀਂ ਮਤਲਬ ਇਹ ਯਾਦਗਾਰ ਤੇ ਆ ਕੇ ਇਸ ਗੱਲ ਤੇ ਵਿਚਾਰ ਕਰਨਾ, ਚਾਹੇ ਲਾਲ ਬਹਾਦਰ ਸ਼ਾਸਤਰੀ ਜੀ ਦੀ ਗੱਲ ਹੋਵੇ, ਉਹ ਉਹ ਵੱਡੀਆਂ ਸ਼ਕਤੀਆਂ ਦੁਨੀਆ ਪੱਧਰ ਤੇ ਜਿਹੜੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਐਲੀਮੀਨੇਟ ਕਰਦੀਆਂ, ਇਹੋ ਜਿਹੀਆਂ ਸ਼ਖਸੀਅਤਾਂ ਨੂੰ ਖਤਮ ਕਰਦੀਆਂ, ਤੇ ਉਹ ਇੱਕ ਕਹਾਣੀ ਬਣ ਜਾਂਦੇ ਆ। ਕਹਾਣੀਆਂ ਨੂੰ ਫਿਰ ਯਾਦਗਾਰ ਜਿਹੜੀ ਹੈ ਉਹੀ ਫਿਰ ਯਾਦਗਾਰ ਜਿਹੜੀ ਯਾਦ ਕਰਵਾਉਂਦੀ ਵੀ ਇਹ ਜਿਹੜੀ ਕਹਾਣੀ ਕਿਵੇਂ ਬਣੀ ਤੇ ਕੌਣ ਦੇਸ਼ ਦੇ ਦੁਸ਼ਮਣ ਹੈ, ਕੌਣ ਕਿਸਾਨਾਂ ਦੇ ਦੁਸ਼ਮਣ ਹੈ। ਉਹ ਸਾਰੀਆਂ ਕਹਾਣੀਆਂ ਨਿਕਲ ਕੇ ਇਹ ਯਾਦਗਾਰਾਂ ਸਾਹਮਣੇ ਲੈ ਕੇ ਆਉਂਦੀਆਂ, ਹਮੇਸ਼ਾ ਇੱਕ ਸਵਾਲ ਖੜਾ ਕਰਦੀਆਂ ਵੀ ਇਹ ਕਹਾਣੀ ਇਹ ਕਿਸ ਤਰ੍ਹਾਂ ਬੀਤ ਗਿਆ, ਭਾਣਾ ਹੀ ਕਿਵੇਂ ਬੀਤਿਆ, ਵੀ ਇਹ ਕਿੱਡਾ ਵੱਡਾ ਜਿਹੜਾ ਜਰਨੈਲ ਸੀਗਾ ਉਹਦੇ ਨਾਲ ਹੋਰ ਵੀ ਸਾਥੀ ਜਿਹੜੇ ਸੀਗੇ ਉਹ ਇੱਕਦਮ ਕਿਵੇਂ ਐਲੀਮੀਨੇਟ ਕਰ ਦਿੱਤੇ ਗਏ। ਸੋ ਇਹ ਯਾਦਗਾਰਾਂ ਦੇ ਪਹਿਰਾ ਦੇਣਾ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਆਪਾਂ ਸਾਰੇ ਰਲ ਮਿਲ ਕੇ ਇਹ ਸਹਿਯੋਗ ਕਰਾਂਗੇ ਇਸ ਯਾਦਗਾਰ ਨੂੰ ਹੋਰ ਵਧੀਆ ਢੰਗ ਨਾਲ ਬਣਾਉਣ ਦਾ ਵੀ, ਤੇ ਨਾਲ ਨਾਲ ਵੀ ਇੱਥੇ ਯਾਦਾਂ ਵੀ ਆਉਣ ਵੀ ਇਹ ਕਿਵੇਂ ਚਲੇ ਗਏ ਸਾਡੇ ਕੋਲੋਂ, ਕਿਵੇਂ ਐਡੇ ਯੋਧੇ ਖੋਹ ਲਏ ਸਾਡੇ ਕੋਲੋਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ। ਅੱਜ ਤੋਂ ਚਾਰ ਸਾਲ ਪਹਿਲਾਂ ਇਸ ਸਮਾਰਕ ਦਾ ਇੱਥੇ ਇਸ ਬੁੱਤ ਦਾ ਉਦਘਾਟਨ ਕੀਤਾ ਗਿਆ। ਹਰ ਸਾਲ ਅੱਜ ਦੇ ਦਿਨ ਹੀ ਬਰਸੀ ਤੇ ਹੀ ਇਹਨਾਂ ਦਾ ਉਦਘਾਟਨ ਕੀਤਾ ਸੀ ਉਦੋਂ ਦੇ ਮੁੱਖ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ। ਉਸ ਤੋਂ ਬਾਅਦ ਹਰ ਸਾਲ ਅਸੀਂ ਇੱਥੇ ਆਉਂਦੇ ਹਾਂ, ਹਰ ਸਾਲ ਉਹਨਾਂ ਦੇ ਜਨਮ ਦਿਨ ਤੇ, ਸ਼ਹੀਦੀ ਦਿਨ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸਾਡੇ ਸ਼ਹਿਰ ਵਾਸੀਆਂ ਦੀ, ਬਲਾਚੌਰ ਵਾਸੀਆਂ ਦੀ ਮੈਂ ਇੱਕ ਤਰਾਸਦੀ ਆਪਣੇ ਦਿਲ ਦੇ ਅੰਦਰੋਂ ਇੱਕ ਦੁੱਖ ਦਾ ਜ਼ਾਹਰ ਕਰਦਾ ਕਰਨ ਜਾ ਰਿਹਾ। ਆ ਜਿਹੜੀ ਸਮਾਰਕ ਹੈ ਨਾ, ਅਸੀਂ ਤਾਂ ਚਲੋ ਸੁਸਾਇਟੀ ਵਾਲੇ ਜੋ ਵੀ ਮੈਂਬਰ ਆ ਕਰਦੇ ਆ, ਇੱਕ ਸਾਡੇ ਮੋਹਰੇ ਨਾ ਆਹ ਕਬਾੜ ਦਾ ਆ, ਉਹ ਇੱਥੇ ਟਰੱਕ ਖੜੇ ਕਰ ਰੱਖਦੇ ਆ ਔਰ ਕਬਾੜ ਦਾ ਅੱਜ ਸਵੇਰੇ ਚੁਕਵਾਇਆ। ਕਿਆ ਇਹ ਲੋਕਲ ਸ਼ਹਿਰ ਵਾਸੀਆਂ ਨੂੰ ਜਾਂ ਹੋਰ ਲੋਕਾਂ ਨੂੰ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਗੱਲ ਦੀ ਬੇਨਤੀ ਕਰਦਾ, ਵੈਸੇ ਪਹਿਲਾਂ ਅਸੀਂ ਦਰਖਾਸਤ ਦਿੱਤੀ ਸੀ, ਉਦੋਂ ਇਹ ਮਿੰਨਤ ਤਰਲਾ ਕਰਕੇ ਇਹਨਾਂ ਨੇ ਸਾਡੇ ਨਾਲ ਕਰ ਲਿਆ ਸੀ ਕਿ ਭਈ ਅਸੀਂ ਇੱਥੇ ਕੁਝ ਨਹੀਂ ਕਰਦੇ। ਮੋਹਰੇ ਤੋਂ ਕਬਾੜ ਚੁੱਕਦਾ ਹੀ ਨਹੀਂ। ਅੱਜ ਸਵੇਰੇ ਇਹ ਸਾਰਾ ਕਬਾੜ, ਇਹ ਕਬਾੜ ਪੱਟਣ ਲਈ ਥੋੜੀ ਉਹਨਾਂ ਦੀ ਕਬਾੜ ਦੀ ਉਹ ਜਗ੍ਹਾ ਪਰਲੇ ਪਾਸੇ ਹੈਗੀ, ਉੱਥੇ ਜੋ ਮਰਜ਼ੀ ਕਰਨ। ਮੇਰੀ ਐਸਐਚਓ ਸਾਹਿਬ ਨੂੰ ਵੀ ਬੇਨਤੀ ਹੈ, ਐਸਐਚਓ ਸਾਹਿਬ, ਆ ਮੋਹਰੇ ਨਾ ਕਬਾੜ ਇਹਨਾਂ ਦਾ ਪਿਆ ਰਹਿੰਦਾ। ਇਹ ਸਮਾਰਕ ਹੈ ਕੋਈ, ਜੇ ਅਸੀਂ ਸ਼ਹੀਦਾਂ ਨੂੰ ਯਾਦ ਨਹੀਂ ਕਰਾਂਗੇ ਔਰ ਸ਼ਹੀਦਾਂ ਦੀਆਂ ਸਮਾਰਕਾਂ ਦੇ ਮੋਹਰੇ ਅਸੀਂ ਕਬਾੜ ਖੜਾ ਕਰ ਰੱਖਾਂਗੇ ਜਾਂ ਕਬਾੜ ਦਾ ਕੰਮ ਹੀ ਇੱਥੇ ਕਰਾਂਗੇ, ਉਹਨਾਂ ਕੋਲ ਆਪਣੀ ਜਗ੍ਹਾ ਬਹੁਤ ਹੈ। ਸੋ ਮੇਰੀ ਰਿਕੁਐਸਟ ਹੈ ਕਿ ਤੁਸੀਂ ਕਰੋ ਕਿ ਸਾਨੂੰ ਕਿਤੇ ਉੱਪਰ ਪ੍ਰਸ਼ਾਸਨ ਕੋਲ, ਐਸਐਸਪੀ ਸਾਹਿਬ ਕੋਲ ਦਰਖਾਸਤ ਨਾ ਦੇਣੀ ਪਵੇ। ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਇਸ ਇਹਦੇ ਬਾਰੇ 'ਚ ਖਿਆਲ ਰੱਖਣ।
ਬਿਲਕੁਲ ਜੀ। ਸਾਡੇ ਸ਼ਹੀਦ ਲੈਫਟੀਨੈਂਟ ਜਨਰਲ ਬਿਕਰਮ ਅ, ਸਿੰਘ ਜੀ ਦੀ ਅ, ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ, ਜਿੱਥੇ ਪ੍ਰਧਾਨ ਜੀ ਨੇ ਸਾਡੇ ਧਿਆਨ 'ਚ ਲਿਆਂਦਾ ਇਹ ਸਾਹਮਣੇ ਜੋ ਵੀ ਹੈਗਾ ਵਰਕਸ਼ਾਪ ਹੈਗੀ ਕਬਾੜ ਦੀ, ਬੰਦਾ ਕੰਮ ਕਰ ਰਿਹਾ ਤੇ ਉਹਦੇ ਕੋਈ ਬਾਈਕ ਇੱਥੇ ਖੜੇ ਹੋਏ ਸੀ ਬਾਈਕਰ ਜਿਹੜੇ ਆ, ਤੇ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਜ ਹੀ ਹਟਾ ਅੱਜ ਹੀ।